ਵਾਹਿਗੁਰੂ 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 ਵਾਹਿਗੁਰੂ।
ਨੌਜਵਾਨ ਬੱਚਿਆਂ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਆਓ, ਗੁਰੂ ਸਾਹਿਬ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਆਓ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਸਿੰਘ ਸਜੀਏ ਔਰ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਇੱਥੇ ਪਹੁੰਚੀ ਆ। ਮੈਂ ਨਹੀਂ ਦੇਖੀ ਇੰਨੀ ਸੰਗਤ ਕਰੀ ਜਿੰਨੀ ਅੱਜ ਇੱਥੇ ਪਹੁੰਚੀ ਹੋਈ। ਸੋ ਬਹੁਤ ਬਹੁਤ ਧੰਨਵਾਦ ਸਮੁੱਚੀ ਸੰਗਤ ਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੱਡੀ ਗਿਣਤੀ ਵਿੱਚ ਆਪਣੇ ਕੌਮ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋ, ਉਹਨਾਂ ਨੂੰ ਨਤਮਸਤਕ ਹੋਣ ਲਈ ਇਸ ਧਰਤੀ ਤੇ ਪਹੁੰਚਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਪਿੰਡ ਛੋਟਾ ਸੁਰਤਾਪੁਰ ਤੋਂ ਹਾਂ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਇੱਥੇ ਚਮਕੌਰ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਚੱਲ ਰਿਹਾ?
ਮੈਂ ਮੈਂ ਜੀ ਇੱਥੇ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਮੱਥਾ ਟੇਕਣ ਆਇਆ। ਇੱਥੇ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਸੰਤ ਅਜੀਤ ਸਿੰਘ, ਸੰਤ ਜੁਝਾਰ ਸਿੰਘ ਲੜਾਈ 'ਚ ਸ਼ਹੀਦ ਹੋਏ। ਇਹ ਬਹੁਤ ਪਵਿੱਤਰ ਜਗ੍ਹਾ ਹੈ, ਜਿਹੜਾ ਹਰੇਕ ਇੱਥੇ ਇਨਸਾਨ ਆਉਂਦਾ ਉਹਨੂੰ ਇੱਥੇ ਗੁਰੂ ਘਰ 'ਚ ਮੱਥਾ ਟੇਕਣਾ ਚਾਹੀਦਾ।
ਅੱਛਾ, ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਨਹੀਂ ਆਏ ਅਜੇ ਤੱਕ?
ਜਿਹੜੇ ਬੱਚੇ ਆਏ ਨੇ ਉਹਨਾਂ ਨੂੰ ਇੱਥੇ ਆ ਕੇ ਗੁਰੂ ਘਰ ਦਾ ਨਿਮਾਣਾ ਹੋਣਾ ਚਾਹੀਦਾ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਫੌਜੀ ਸਾਹਿਬ, ਪਿੰਡ ਬੈਲੋਲਪੁਰ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਚਮਕੌਰ ਸਾਹਿਬ ਤੁਸੀਂ?
ਮੈਂ ਮੈਂ ਕਹਿਣਾ ਵੀ ਜਿਹੜੇ ਇੱਥੇ ਆਉਂਦੇ ਨੇ ਉਹ ਆਪਣੇ ਕਰਮਾਂ ਨੂੰ, ਇੱਕ ਸ਼ਹਾਦਤ ਨੂੰ ਬਹੁਤ ਵੱਡੀ ਇੱਕ ਸੰਧਾ ਦੀ ਸੰਧਾ ਸ਼ਰਧਾਂਜਲੀ ਦੇਣ।
ਅੱਛਾ, ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇੱਥੇ?
ਬੱਚਿਆਂ ਨੂੰ ਕ- ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਭਾਈ ਸਿੱਖੀ ਨਾਲ ਜੁੜੋ, ਸਿੱਖੀ ਨਾਲ ਜੁੜ ਕੇ ਸਿੱਖ ਦਾ ਇਤਿਹਾਸ ਪੜ੍ਹੋ ਤੇ ਅਮਲ ਕਰੋ।
ਨੌਜਵਾਨ ਬੱਚਿਆਂ ਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਆਓ, ਗੁਰੂ ਸਾਹਿਬ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਆਓ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕ ਕੇ ਸਿੰਘ ਸਜੀਏ ਔਰ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ। ਬਹੁਤ ਵੱਡੀ ਗਿਣਤੀ ਵਿੱਚ ਸੰਗਤ ਆ ਜਿਹੜੀ ਇੱਥੇ ਪਹੁੰਚੀ ਆ। ਮੈਂ ਨਹੀਂ ਦੇਖੀ ਇੰਨੀ ਸੰਗਤ ਕਰੀ ਜਿੰਨੀ ਅੱਜ ਇੱਥੇ ਪਹੁੰਚੀ ਹੋਈ। ਸੋ ਬਹੁਤ ਬਹੁਤ ਧੰਨਵਾਦ ਸਮੁੱਚੀ ਸੰਗਤ ਦਾ ਔਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੱਡੀ ਗਿਣਤੀ ਵਿੱਚ ਆਪਣੇ ਕੌਮ ਦੇ ਸ਼ਹੀਦਾਂ ਨੂੰ ਯਾਦ ਕਰਦੇ ਹੋ, ਉਹਨਾਂ ਨੂੰ ਨਤਮਸਤਕ ਹੋਣ ਲਈ ਇਸ ਧਰਤੀ ਤੇ ਪਹੁੰਚਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਮੈਂ ਪਿੰਡ ਛੋਟਾ ਸੁਰਤਾਪੁਰ ਤੋਂ ਹਾਂ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਇੱਥੇ ਚਮਕੌਰ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਚੱਲ ਰਿਹਾ?
ਮੈਂ ਮੈਂ ਜੀ ਇੱਥੇ ਗੁਰਦੁਆਰਾ ਸਾਹਿਬ ਕਤਲਗੜ੍ਹ ਸਾਹਿਬ ਮੱਥਾ ਟੇਕਣ ਆਇਆ। ਇੱਥੇ ਗੁਰੂ ਗੋਬਿੰਦ ਸਿੰਘ ਦੇ ਵੱਡੇ ਸਾਹਿਬਜ਼ਾਦੇ ਸੰਤ ਅਜੀਤ ਸਿੰਘ, ਸੰਤ ਜੁਝਾਰ ਸਿੰਘ ਲੜਾਈ 'ਚ ਸ਼ਹੀਦ ਹੋਏ। ਇਹ ਬਹੁਤ ਪਵਿੱਤਰ ਜਗ੍ਹਾ ਹੈ, ਜਿਹੜਾ ਹਰੇਕ ਇੱਥੇ ਇਨਸਾਨ ਆਉਂਦਾ ਉਹਨੂੰ ਇੱਥੇ ਗੁਰੂ ਘਰ 'ਚ ਮੱਥਾ ਟੇਕਣਾ ਚਾਹੀਦਾ।
ਅੱਛਾ, ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਨਹੀਂ ਆਏ ਅਜੇ ਤੱਕ?
ਜਿਹੜੇ ਬੱਚੇ ਆਏ ਨੇ, ਉਹਨਾਂ ਨੂੰ ਇੱਥੇ ਆ ਕੇ ਗੁਰੂ ਘਰ ਦਾ ਨਿਮਾਣਾ ਹੋਣਾ ਚਾਹੀਦਾ ਅਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਫੌਜੀ ਸਾਹਿਬ, ਪਿੰਡ ਬੈਲੋਲਪੁਰ।
ਅੱਛਾ, ਕੀ ਕਹਿਣਾ ਚਾਹੋਗੇ ਅੱਜ ਚਮਕੌਰ ਸਾਹਿਬ ਤੁਸੀਂ?
ਮੈਂ ਮੈਂ ਕਹਿਣਾ ਵੀ ਜਿਹੜੇ ਇੱਥੇ ਆਉਂਦੇ ਨੇ, ਉਹ ਆਪਣੇ ਕਰਮਾਂ ਨੂੰ, ਇੱਕ ਸ਼ਹਾਦਤ ਨੂੰ ਬਹੁਤ ਵੱਡੀ ਇੱਕ ਸੰਧਾ ਦੀ ਸੰਧਾ ਸ਼ਰਧਾਂਜਲੀ ਦੇਣ ਆਉਂਦੇ।
ਅੱਛਾ, ਬੱਚਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇੱਥੇ?
ਬੱਚਿਆਂ ਨੂੰ ਕ- ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਭਾਈ ਸਿੱਖੀ ਨਾਲ ਜੁੜੋ, ਸਿੱਖੀ ਨਾਲ ਜੁੜ ਕੇ ਸਿੱਖ ਦਾ ਇਤਿਹਾਸ ਪੜ੍ਹੋ ਤੇ ਅਮਲ ਕਰੋ।